ਸੰਤ ਸੰਗ ਅੰਤਰ ਪ੍ਰਭ ਡੀਠਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸੰਤ ਸੰਗ ਅੰਤਰ ਪ੍ਰਭ ਡੀਠਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਗਲ ਸਮਗਰੀ ਏਕਸ ਕਟ ਮਾਹੇ, ਅਨਿਕ ਰੰਗ ਨਾਨਾ ਦ੍ਰਿਸ਼ਟਾਹੇ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ, ਦੇਹੀ ਮਹਿ ਇਸ ਕਾ ਬਿਸਰਾਮ, ਦੇਹੀ ਮਹਿ ਇਸ ਕਾ ਬਿਸਰਾਮ। ਸੰਤ ਸੰਗ ਅੰਤਰ ਪ੍ਰਭ ਡੀਠਾ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸੁਨ ਸਮਾਦ ਅਨਹਤ ਤਹਿ ਨਾਦ, ਕਹਿਨ ਨ ਜਾਈ ਅਚਰਜ ਬਿਸਮਾਦ। ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਜੀ ਪਾਏ, ਨਾਨਕ ਤਿਸ ਜਨ ਸੋਜੀ ਪਾਏ, ਨਾਨਕ ਤਿਸ ਜਨ ਸੋਜੀ ਪਾਏ।
ਸੰਤ ਸੰਗ ਅੰਤਰ ਪ੍ਰਭ ਡੀਠਾ।
Sukhmani Sahib ਵਿੱਚ ਦਰਜ ਇਹ ਸ਼ਲੋਕ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਚਨਾ ਹੈ। ਸ਼ਲੋਕ ਦੀਆਂ ਪਹਿਲੀਆਂ ਤੁਕਾਂ ਸਪਸ਼ਟ ਸਮਝਾ ਰਹੀਆਂ ਹਨ ਕਿ ਜਦੋਂ ਪੂਰਨ ਸੰਤ ਦਾ ਸਾਥ ਮਿਲਦਾ ਹੈ ਤਾਂ ਇੱਕ ਜਗਿਆਸੂ ਨੂੰ ਆਪਣੇ ਅੰਦਰ ਪਰਮਾਤਮਾ ਦਾ ਦਰਸ਼ਨ ਹੁੰਦਾ ਹੈ, ਅਗੋਚਰ ਪ੍ਰਭੂ ਨਜ਼ਰ ਆਉਂਦਾ ਹੈ, ਫਿਰ ਹੀ ਪਰਮਾਤਮਾ ਦਾ ਨਾਮ ਮਿੱਠਾ ਲੱਗਦਾ ਹੈ। ਇਸ ਸ਼ਲੋਕ ਦੀ ਹਰ ਇੱਕ ਤੁਕ ਬਹੁਤ ਡੂੰਘਾ ਸੰਦੇਸ਼ ਦੇ ਰਹੀ ਹੈ। ਆਓ ਪਹਿਲਾਂ ਪਹਿਲੀ ਤੁਕ ਤੇ ਹੀ ਥੋੜਾ ਵਿਚਾਰ ਕਰ ਲੈਂਦੇ ਹਾਂ। ਡੀਠਾ ਸ਼ਬਦ ਦਾ ਭਾਵ ਹੈ ਦੇਖਣਾ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਅਕਾਲ ਪੁਰਖ ਦੇਖਣ ਦਾ ਵਿਸ਼ਾ ਹੈ, ਸਿਰਫ ਮੰਨਣ ਦਾ ਨਹੀਂ। ਅਸੀਂ ਸਭ ਪਰਮਾਤਮਾ ਨੂੰ ਮੰਨਦੇ ਪਏ ਹਾਂ, ਦੇਖਣ ਦਿਖਾਉਣ ਦੀ ਗੱਲ ਕਿਤੇ ਹੋ ਹੀ ਨਹੀਂ ਰਹੀ। ਸੰਤ ਮਿਲੇਗਾ ਤਾਂ ਪਿਆਰੇ ਪ੍ਰੀਤਮ ਪ੍ਰਭੂ ਦਾ ਦੀਦਾਰ ਹੋਵੇਗਾ। ਅੱਜ ਤਾਂ ਸੰਤਾਂ ਦੀ ਭੀੜ ਹੀ ਵਾਹਵਾ ਲੱਗੀ ਹੋਈ ਹੈ। ਕੁੰਭ ਤੇ ਹਜ਼ਾਰਾਂ ਸੰਤ ਆਏ। ਹਰ ਪਿੰਡ ਵਿੱਚ ਕੋਈ ਡੇਰਾ ਹੈ ਜਿੱਥੇ ਸੰਤ ਬੈਠਾ ਹੈ, ਕਿਸੇ ਦੇ ਪੱਗ ਬੰਨੀ ਹੈ, ਕੋਈ ਜਟਾਧਾਰੀ ਹੈ। ਸੰਤਾਂ ਦੀ ਇਸ ਭੀੜ ਵਿੱਚੋਂ ਉਸ ਸੰਤ ਨੂੰ ਕਿਵੇਂ ਲੱਭਣਾ ਹੈ ਜਿਸ ਦੇ ਸੰਗ ਨਾਲ ਪਰਮਾਤਮਾ ਦਾ ਪ੍ਰਤੱਖ ਹੋਵੇਗਾ? ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਸਭ ਸੰਤਾਂ ਵਿੱਚੋਂ ਕੋਈ ਵੀ ਪਰਮਾਤਮਾ ਨੂੰ ਦਿਖਾਉਣ ਦੀ ਗੱਲ ਨਹੀਂ ਕਰ ਰਿਹਾ। ਕੋਈ ਪੰਜ ਨਾਮ ਦੇ ਰਿਹਾ ਹੈ, ਕੋਈ ਇੱਕ ਨਾਮ, ਕੋਈ ਮਾਲਾ ਜਪਾ ਰਿਹਾ ਹੈ ਤੇ ਕੋਈ ਕਰਮਕਾਂਡ ਤੇ ਪਾਠ ਪੜ੍ਹਾ ਰਿਹਾ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਪ੍ਰਭੂ ਨੂੰ ਦੇਖਣ ਦੀ ਗੱਲ ਕਰ ਰਹੇ ਹਨ। ਇਹ ਸਤਰਾਂ ਪੜ੍ਹ ਕੇ ਸਾਡੇ ਅੰਦਰ ਇਹ ਵਿਚਾਰ ਹੁਣ ਤੱਕ ਪੈਦਾ ਹੋ ਜਾਣਾ ਚਾਹੀਦਾ ਸੀ ਕਿ ਐਸਾ ਸੰਤ ਕਿੱਥੇ ਹੈ ਜੋ ਪ੍ਰਭੂ ਪ੍ਰੀਤਮ ਨਾਲ ਮਿਲਾ ਦੇਵੇ, ਉਸ ਦਾ ਦਰਸ਼ਨ ਕਰਵਾ ਦੇਵੇ। ਅੱਗੇ ਗੁਰੂ ਸਾਹਿਬਾਨ ਕੀ ਕਹਿ ਰਹੇ ਹਨ? ਸਗਲ ਸਮਗਰੀ ਏਕਸ ਘਟ ਮਾਹੇ, ਅਨੇਕ ਰੰਗ ਨਾਨਾ ਦ੍ਰਿਸ਼ਟਾ ਹੈ। ਮਿਹਰਬਾਨ ਦਾਤੇ ਨੇ ਸਾਡੇ ਸਰੀਰ ਦੇ ਵਿੱਚ ਹੀ ਸਭ ਕੁਝ ਛੁਪਾ ਕੇ ਇਸ ਦੇ Dasam Duaar ਤੇ ਤਾਲਾ ਲਗਾ ਦਿੱਤਾ ਹੈ। ਬੇਮੁੱਲਾ ਪ੍ਰਭੂ ਸਾਡੇ ਘਟ ਅੰਦਰ ਹੀ ਨਿਵਾਸ ਕਰ ਰਿਹਾ ਹੈ, ਪਰ ਅਸੀਂ ਬਾਹਰ ਖੋਜ ਰਹੇ ਹਾਂ। ਅੱਗੇ ਗੁਰੂ ਸਾਹਿਬ ਜ਼ਿਕਰ ਕਰਦੇ ਹਨ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮਹਿ ਇਸ ਕਾ ਬਿਸਰਾਮ।
ਅੰਮ੍ਰਿਤ ਸਰੂਪੀ ਪ੍ਰਭੂ ਦਾ ਨਾਮ ਮਨੁੱਖ ਦੀ ਦੇਹ ਵਿੱਚ ਹੀ ਨਿਵਾਸ ਕਰਦਾ ਹੈ, ਉਹ ਵੀ ਸੁਸ਼ੁਪਤ ਅਵਸਥਾ ਵਿੱਚ ਹੈ, ਜਾਗਰਿਤ ਨਹੀਂ ਹੈ। ਇਹੀ ਕਾਰਨ ਹੈ ਕਿ ਅਸੀਂ ਐਡੀ ਅਮੋਲਕ ਅਲੌਕਿਕ ਪ੍ਰਭੂ ਦੀ ਦਾਤ ਆਪਣੇ ਅੰਦਰ ਹੁੰਦੇ ਹੋਏ ਵੀ ਰਾਤਾਂ ਨੂੰ ਘੁਰਾੜੇ ਮਾਰ ਕੇ ਸੌਂਦੇ ਹਾਂ। ਅਸੀਂ ਆਪਣੇ ਅੰਦਰ ਮੌਜੂਦ ਖਜ਼ਾਨੇ ਤੋਂ ਬਿਲਕੁਲ ਅਣਜਾਣ ਹਾਂ। ਅੱਗੇ ਗੁਰੂ ਸਾਹਿਬਾਨ ਕੀ ਕਹਿ ਰਹੇ ਹਨ? ਸੁਨ ਸਮਾਦ ਅਨਹਤ ਤਹਿ ਨਾਦ, ਕਹਿ ਨਾ ਜਾਈ ਅਚਰਜ ਬਿਸਮਾਦ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਸੁਨ ਸਮਾਧੀ ਦੀ ਗੱਲ ਕਰ ਰਹੇ ਹਨ। ਫਿਰ ਉਹਨਾਂ ਨੇ ਅਨਹਦ ਨਾਦ ਦੀ ਗੱਲ ਕੀਤੀ। ਕੀ ਹੁੰਦੀ ਹੈ ਸੁਨ ਸਮਾਧੀ? ਅਨਹਦ ਨਾਦ ਕਿਸ ਨੂੰ ਕਹਿੰਦੇ ਹਨ? ਕਿੱਡੀ ਹੈਰਾਨੀ ਦੀ ਗੱਲ ਹੈ ਕਿ ਅਸੀਂ ਇੱਕ ਘੰਟੇ ਦੇ ਕਰੀਬ ਸਮੇਂ ਵਿੱਚ Sukhmani Sahib ਪੜ੍ਹ ਕੇ ਗੁਟਕਾ ਸਾਹਿਬ ਬੰਦ ਕਰਕੇ ਕਹਿੰਦੇ ਹਾਂ ਕਿ ਮੈਂ ਤਾਂ ਘੰਟੇ ਦੇ ਵਿੱਚ ਦੋ ਵਾਰ Sukhmani Sahib ਪੜ੍ਹ ਦਿੰਦਾ ਹਾਂ। ਗੁਰੂ ਸਾਹਿਬ ਦੇ ਇਸ ਸ਼ਲੋਕ ਨੂੰ ਸਮਝਣ ਲਈ ਕਿੰਨੇ ਦਿਨਾਂ ਦੇ ਗਹਿਨ ਮੰਥਨ ਦੀ ਲੋੜ ਪਵੇਗੀ, ਪਰ ਅਸੀਂ ਬਸ ਬਾਣੀ ਪੜ੍ਹ ਰਹੇ ਹਾਂ, ਉਸ ਤੇ ਵਿਚਾਰ ਨਹੀਂ ਕਰ ਰਹੇ। ਇਹਨਾਂ ਸਤਰਾਂ ਦੇ ਅਰਥ ਕੋਈ ਵਿਗਿਆਨਿਕ ਤਰਕਸ਼ੀਲ ਜਾਂ ਕੋਈ ਇਤਿਹਾਸਕਾਰ ਨਹੀਂ ਕਰ ਰਿਹਾ। ਇਸ ਬਾਰੇ ਸਿਰਫ ਬ੍ਰਹਮ ਗਿਆਨੀ ਹੀ ਦੱਸ ਸਕਦਾ ਹੈ। ਇਹ ਮਸਲਾ ਬਾਹਰਲਾ ਨਹੀਂ, ਅੰਦਰ ਦਾ ਹੈ। ਸਮਾਧੀ ਇੱਕ ਐਸੀ ਅਵਸਥਾ ਹੈ ਜਿੱਥੇ ਸਰੀਰ, ਮਨ, ਚਿੱਤ ਆਦਿ ਸਭ ਅਵਸਥਾਵਾਂ ਦੀ ਸੀਮਾ ਖਤਮ ਹੋ ਜਾਂਦੀ ਹੈ। ਉਸ ਸਥਾਨ ਤੇ ਅਨਹਦ ਨਾਦ ਹੋ ਰਿਹਾ ਹੈ। ਨਾਦ ਮਤਲਬ ਸੰਗੀਤ, ਅਨਹਦ ਦਾ ਮਤਲਬ ਜਿਸ ਦੀ ਕੋਈ ਹੱਦ ਨਹੀਂ। ਉਹ ਨਾਦ ਕੋਈ ਵਜਾ ਨਹੀਂ ਰਿਹਾ, ਉਹ ਆਪਣੇ ਆਪ ਵੱਜ ਰਿਹਾ ਹੈ। ਉਸ ਸਮਾਧੀ ਦੀ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਅੱਗੇ ਮਹਾਪੁਰਸ਼ ਕੀ ਸਮਝਾ ਰਹੇ ਹਨ? ਤਿਨ ਦੇਖਿਆ ਜਿਸ ਆਪ ਦਿਖਾਏ, ਨਾਨਕ ਤਿਸ ਜਨ ਸੋਝੀ ਪਾਏ। ਇੱਥੇ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਖਣ ਤੇ ਦਿਖਾਉਣ ਦੀ ਗੱਲ ਕਰ ਰਹੇ ਹਨ। ਪ੍ਰਭੂ ਨੂੰ ਦੇਖਿਆ ਜਾਂਦਾ ਹੈ ਤੇ ਐਸਾ ਕੋਈ ਜ਼ਰੂਰ ਹੁੰਦਾ ਹੈ ਜਿਸ ਵਿੱਚ ਦਿਖਾਉਣ ਦੀ ਕਾਬਲੀਅਤ ਹੁੰਦੀ ਹੈ। ਅਸੀਂ ਕਦੋਂ ਵਿਚਾਰ ਕਰਾਂਗੇ ਇਹਨਾਂ ਮਹਾਨ ਸਤਰਾਂ ਦੇ ਉੱਪਰ ਕਿ ਸਾਡੇ ਜੀਵਨ ਵਿੱਚ ਐਸਾ ਸੰਤ ਕਦੇ ਆਵੇਗਾ ਜਿਸ ਦਾ ਸੰਗ ਕਰਕੇ ਸਾਨੂੰ ਵੀ ਰੱਬ ਨਜ਼ਰ ਆਵੇਗਾ? ਕੌਣ ਹੈ ਉਹ ਸੰਤ? ਕਿੱਥੇ ਹੈ? ਕਿਵੇਂ ਮਿਲੇਗਾ? ਆਓ ਖੋਜ ਤਾਂ ਸ਼ੁਰੂ ਕਰੀਏ, ਅਰਦਾਸ ਤਾਂ ਕਰੀਏ। ਕੀ ਪਤਾ ਜੇ ਸਾਨੂੰ ਉਹ ਨਹੀਂ ਮਿਲ ਰਿਹਾ ਤਾਂ ਕੀ ਹੋਇਆ, ਹੋ ਸਕਦਾ ਹੈ ਉਹ ਆਪ ਹੀ ਸਾਨੂੰ ਲੱਭ ਲਵੇ। ਤੁਹਾਡਾ ਕੀ ਵਿਚਾਰ ਹੈ? ਜ਼ਰੂਰ ਸਾਂਝਾ ਕਰਨਾ।
ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।